ਆ ਬਾਬਾ ਦੀਪ ਸਿੰਘ ਦੇ ਜਨਮ ਸਥਾਨ ਪਹੂਵਿੰਡ ਸਾਹਿਬ।
ਇਹ ਹੋਇਆ ਸੀ ਕਿ ਇਹਨਾਂ ਜਿਹੜੇ ਪਾਠੀ ਸਿੰਘਾਂ ਦੀ ਪੂਜਾ ਉਹ ਪਝੱਤਰ ਸੌ ਆ ਕੇ ਅੱਠ ਹਜ਼ਾਰ ਰੁਪਈਆ ਵਾ। ਇਹਨਾਂ ਪਹਿਲਾਂ ਸਿਸਟਮ ਬਣਾਤਾ ਕਿ ਦੋ ਢਾਈ ਹਜ਼ਾਰ ਰੁਪਈਆ ਗੁਰਦੁਆਰੇ ਦੀ ਪਰਚੀ ਕਟਾਈ ਜਾਵੇ ਗੁਰਦੁਆਰੇ ਦੇ ਨਾਂ ਤੇ, ਤੇ ਪੰਜ ਹਜ਼ਾਰ ਪਾਠੀ ਸਿੰਘਾਂ ਨੂੰ ਦਿੱਤਾ ਜਾਵੇ। ਤੇ ਮੈਂ ਇਹ ਪੁੱਛਣਾ ਚਾਹੁੰਦਾ ਵੀ ਜੇ ਇਹਨਾਂ ਦੀ ਇੰਨੀ ਇੰਨੀ ਤਨਖਾਹ ਵਾ, ਲੱਖਾਂ ਨਾਲ ਤਨਖਾਹ ਲੈਂਦੇ ਆ, ਉਹਨਾਂ ਦਾ ਇਹਨਾਂ ਦਾ ਢਿੱਡ ਨਹੀਂ ਭਰਦਾ, ਕਿ ਪਾਠੀ ਦੇ ਬੱਚੇ ਨਹੀਂ ਹੈਗੇ? ਉਹਨੇ ਉਹਦੇ ਬੱਚੇ ਨਹੀਂ ਪਾਲਣੇ? ਤੇ ਬਹੁਤ ਹੀ ਨਿੰਦਣਯੋਗ ਕਦਮ ਹੈ, ਸ਼ਰਮ ਸ਼ਰਮ ਆਉਂਦੀ ਹੈ ਇਸ ਚੀਜ਼ ਨੂੰ, ਇਹ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ ਇਹਨਾਂ ਨੂੰ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸ- ਸਰ, ਪਹਿਲਾਂ ਆਪਣਾ ਨਾਮ ਦੱਸ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਕਰਨਲ ਹਰੀਸਿਮਰਨ ਸਿੰਘ ਰਿਟਾਇਰਡ ਹੈ ਜੀ।
ਜੀ ਸਰ, ਕੱਲ ਜੋ ਹੋਇਆ ਇੱਥੇ ਹੰਗਾਮਾ, ਕਿਸ ਸੰਬੰਧ ਵਿੱਚ ਕੀ ਸੀ ਪੂਰਾ ਮਾਮਲਾ?
ਮੈਂ ਸੰਖੇਪ ਵਿੱਚ ਤੁਹਾਨੂੰ ਇਹ ਦੱਸਣਾ ਚਾਹੁੰਦਾ ਵੀ ਅਸੀਂ ਤਕਰੀਬਨ ਤੀਹ ਸੰਸਥਾਵਾਂ ਦੇ ਨਾਲ ਸੰਪਰਕ ਕਰਕੇ ਇਹ ਸਮਾਗਮ ਅਸੀਂ ਜਿਹੜਾ ਚਲਾਇਆ ਹੈ।
ਹੂੰ
ਜਿਵੇਂ ਮੈਡੀਕਲ ਕੈਂਪ ਵੀ ਉਹਦੇ ਵਿੱਚ, ਕਿਤਾਬਾਂ ਦੀ ਦੁਕਾਨ ਵੀ ਉਹਦੇ ਵਿੱਚ, ਬਹੁਤ ਕੁਝ ਸੀਗਾ।
ਜੀ।
ਤਕਰੀਬਨ ਬਾਈ
ਫੋਟੋ ਫੋਟੋ ਦੀ ਸਾਡੀ ਬੇਨਤੀ ਹੈਗੀ ਕਿ ਸੰਗਤ ਜਾਂ ਤਾਂ ਗੁਰੂਆਂ ਦੀ ਫੋਟੋ ਜਾਂ ਬਾਬਾ ਦੀਪ ਸਿੰਘ।
ਓਏ ਆ ਕੇ ਲਵੇਟੀ ਜਾਣਾ ਉਹ ਬਾਪੂ ਜੀ, ਉਹ ਜਿਹੜੇ
ਅੱਛਾ, ਤਾਂ ਬੰਦੀ ਸਿੰਘਾਂ ਦੀਆਂ ਫੋਟੋਆਂ ਨਹੀਂ ਲਾਉਣੀਆਂ? ਸੰਗਤ ਕਹਿੰਦੀ ਸੰਤਾਂ ਦੀ ਫੋਟੋ ਨਹੀਂ ਲਾਉਣੀ।
ਫਿਰ ਬਹਿਸ ਵਾਲੀ ਗੱਲ ਹੋ ਗਈ। ਸੰਗਤ ਇਤਰਾਜ਼ ਕਰਦੀ ਹੈ, ਮੈਨੇਜਮੈਂਟ ਸਾਡਾ ਮੈਨੇਜਮੈਂਟ ਦਾ ਫੈਸਲਾ ਹੈ ਗੁਰਦੁਆਰੇ ਦੇ ਅੰਦਰ ਜਾਂ ਬਾਬਾ ਦੀਪ ਸਿੰਘ ਦੀ ਫੋਟੋ ਜਾਂ ਗੁਰੂਆਂ ਦੀ।
ਨਹੀਂ ਨਹੀਂ ਇਹ ਨਹੀਂ ਨਹੀਂ ਸੰਤਾਂ ਦੀ ਫੋਟੋ ਨਹੀਂ ਲੱਗ ਸਕਦੀ।
ਨਹੀਂ ਨਹੀਂ ਲੱਗੀ।
ਕਿਉਂ ਨਹੀਂ ਲੱਗੂਗੀ?
ਨਹੀਂ ਨਹੀਂ, ਕਾਹਦੇ ਲਈ ਨਹੀਂ ਲੱਗ ਸਕਦੀ
ਕਿਉਂ ਨਹੀਂ ਲੱਗੂਗੀ
ਨਹੀਂ
ਸੰਤਾਂ ਦੀ
ਸੰਤਾਂ ਦੀ ਫੋਟੋ?
ਲੱਗੇਗੀ।
ਫੋਟੋ?
ਫਿਰ ਬਹਿਸ ਵਾਲੀ ਗੱਲ ਹੋ ਗਈ। ਇੱਥੇ ਲੱਗੇਗੀ ਜਾਂ ਗੁਰੂਆਂ ਦੀ ਜਾਂ ਬਾਬਾ ਦੀਪ ਸਿੰਘ ਦੀ। ਨਹੀਂ ਲੱਗੇਗੀ। ਸਾਡੀ ਮਰਜ਼ੀ ਆ, ਮਰਜ਼ੀ ਹੈ, ਬਿਲਕੁਲ ਸਾਡੀ ਮਰਜ਼ੀ ਹੈ।
ਨਹੀਂ, ਤੁਹਾਡੀ ਕਿੱਦਾਂ ਹੋ ਗਈ? ਨਹੀਂ, ਇਹ ਤੇ ਪੰਥ ਦਾ ਵਾ।
ਬਿਲਕੁਲ ਨਹੀਂ ਨਾ, ਇੱਥੇ ਮੈਨੇਜਮੈਂਟ ਦਾ ਪੰਥ ਦੀ ਕਿਵੇਂ ਹੋ ਗਿਆ?
ਨਹੀਂ ਨਹੀਂ ਨਹੀਂ, ਇਹ ਤੇ ਪੰਥ ਦਾ।
ਅਸੀਂ ਸਾਰੇ ਪੰਥ ਦੇ ਆ।
ਤੁਹਾਨੂੰ ਸੇਵਾ ਦਿੱਤੀ ਆ ਜੀ, ਸੇਵਾ ਦਿੱਤੀ ਤੁਹਾਨੂੰ
ਨਹੀਂ ਹੋਏਗੀ, ਬਹਿਸ ਨਹੀਂ ਕਰਨੀ, ਇੱਥੇ ਨਹੀਂ ਲੱਗੇਗੀ ਫੋਟੋਗ੍ਰਾਫ। ਤੁਸੀਂ ਲਾਓਗੇ ਮੈਂ ਲਾ ਦਾਂ, ਤੁਸੀਂ ਲਾਓਗੇ ਫੋਟੋ ਮੈਂ ਲਾਵਾਂ, ਨਹੀਂ ਲੱਗੇਗੀ।
ਹੈ ਜੀ। ਚਲੋ ਓਏ, ਇੱਥੇ ਲਿਆ ਫੋਟੋ ਯਾਰ।
ਇੱਥੇ ਫੋਟੋ ਲਾਓ ਓਏ, ਲਾਓ, ਲੱਗੀ ਸੰਤਾਂ ਦੀ ਫੋਟੋ, ਲਾ ਦੋ, ਲਾ ਦੋ।
ਆਓ ਆਓ ਵੇਲੇ ਆਪਣਾ ਬਣਾਈ ਵੀਡੀਓ, ਬਣਾਈ ਵੀਡੀਓ
ਆ ਵੀਡੀਓ ਬਣਾਓ, ਸੰਤਾਂ ਦੀ ਫੋਟੋ ਲਾ ਲਓ।
ਆਪਣਾ ਵੀਡੀਓ।
ਕਹਿੰਦਾ ਸਾਡੀ ਮੇਰੀ ਮਾਲਕੀ ਇੱਥੇ ਗੁਰਦਾਰੇ। ਆਹੋ ਪ੍ਰਧਾਨ ਜੀ, ਲਾਓ ਸੰਤਾਂ ਦੀ ਫੋਟੋ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਹੱਥ ਨਾ ਲਾਈ, ਲਾ ਹੱਥ,
ਬੋਲੇ ਸੋ ਨਿਹਾਲ।
ਹੱਥ ਨਾ ਲਾਉਂਦੀ ਓਏ।
ਓਏ ਉਹ ਲਾ ਉੱਥੇ ਫੋਟੋ।
ਯਾਰ ਫੋਟੋ
ਯਾਰ ਤੁਸੀਂ ਸਿੱਖ ਜੇ, ਤੁਸੀਂ ਤੁਸੀਂ ਸਿੱਖ ਜੇ, ਤੁਹਾਨੂੰ ਪਤਾ ਸੰਤਾਂ ਦੀ ਫੋਟੋ ਨੂੰ ਹੱਥ ਪਾਉਂਦੇ ਆ ਅਗਲਾ, ਤੁਸੀਂ ਐਵੇਂ ਖਲੋਤੇ ਜੇ।
ਨਹੀਂ,
ਆਪਣੇ ਆਪ ਨੂੰ ਸਿੱਖ ਕਹਾਉਂਦੇ ਤੁਸੀਂ ਹੈਂ?
ਆਹੋ ਆਹੋ, ਮੈਂ ਮੇਰੇ ਨਾਲ ਗੱਲ ਕਰ।
ਉਹ ਬਾਪੂ, ਬਾਪੂ ਤੂੰ ਸਿੱਖ ਨਹੀਂ ਹੈਗਾ।
ਨਹੀਂ ਨਹੀਂ ਲੱਗੇਗੀ, ਨਹੀਂ ਲੱਗੇਗੀ, ਨਹੀਂ ਲੱਗੇਗੀ।
ਉਹ ਨਹੀਂ ਸਿੱਖ ਹੈਗਾ ਤੂੰ। ਮੈਂ ਮੈਂ ਇੰਨਾ ਨੜਿਆ।
ਤੂੰ ਕੌਣ ਕਹਿੰਦਾ ਮੈਂ ਸਿੱਖ ਨਹੀਂਗਾ? ਲਾਓ ਇਹਨੂੰ, ਲਾ ਜੋ।
ਓਏ ਉਹ ਫੋਟੋ ਇੱਥੇ ਲਿਆਓ, ਉਹ ਫੋਟੋ ਫੜ ਕੇ
ਫੋਟੋ ਲਾ ਯਾਰ, ਮੈਂ ਤਾਂ ਕਰੇ।
ਗੱਲ ਵਾ।
ਹੱਥ ਨਹੀਂ ਚੁੱਕੇਗਾ, ਹੱਥ ਨਹੀਂ ਚੁੱਕੇਗਾ। ਲਾ ਜੋ ਫੋਟੋ ਬਾਹਰ।
ਹੱਥ ਮੈਂ ਫੋਟੋ, ਇੱਕ ਮਿੰਟ, ਫੋਟੋ ਬਣਾ, ਫੋਟੋ ਠੀਕ ਹੈ, ਫੋਟੋ ਇੱਥੇ ਸਾਹਮਣੇ ਲਾ ਦੇ, ਫੋਟੋ ਲਾ ਕੇ ਦਿਲ ਸਿਰ ਲਾ ਯਾਰ, ਫੋਟੋ ਸਾਹਮਣੇ ਰੱਖ ਲਾ ਯਾਰ, ਮੈਂ ਰੱਖ ਉੱਤੇ। ਤੇ ਮੈਂ ਇੱਕ ਫੜਾ ਫੜ ਫੋਟੋ ਲਾ ਲਾ ਤਾਂ ਕਰਕੇ ਟੰਗ ਦੇ।
ਨਹੀਂ ਲਾਉਣੀ
ਫੋਟੋ ਹੋਏ ਬਾਈ ਯਾਰ, ਪਿਆਰ ਨਾਲ ਯਾਰ, ਪਿਆਰ ਨਾਲ, ਪਿਆਰ ਨਾਲ ਭਾਜੀ। ਧੱਕੇ ਤੁਸੀਂ ਮਾਰਨ ਡਿਆ ਤੁਸੀਂ ਸਾਨੂੰ। ਅਸੀਂ ਨਹੀਂ ਮਾਰੇ। ਕਿਉਂ ਨਹੀਂ ਮਾਰੇ? ਸਾਰਾ ਤੰਬੂ ਪੁੱਟਿਆ ਹੋਇਆ, ਵੀਡੀਓ ਹੈਗੀ ਸਾਡੇ ਕੋਲ। ਭਾਜੀ ਨੇ ਤੁਹਾਨੂੰ ਪਿਆਰ ਨਾਲ ਕਹਿਣ। ਪਿਆਰ ਨਾਲ ਕਿੱਥੋਂ? ਤੁਸੀਂ ਤੇ ਸਵੇਰ ਦੀਆਂ ਫੋਟੋਆਂ ਖੋਂਦੇ ਕਦੀ ਕੋਹ। ਜਰਮਨ
ਬਾਣੀ ਅਖੰਡ ਬਾਣੀ ਤੋਂ।
ਇਹ ਕੀ, ਇਹ ਕੌਣ ਸੀ? ਇਹਨਾਂ ਗੱਲ ਪੈ ਗਈ। ਕੈਪਟਨ ਹੀ ਹੋਣਾ ਕੋਈ, ਕਰਨਾ ਕਰਨਾ ਵੀ ਹੋਣਾ।
ਓਹੋ, ਹੈ ਕੌਣ ਹੈ? ਸਿੰਘ ਆ।
ਵਾਹਿਗੁਰੂ, ਅੰਮ੍ਰਿਤ ਸੰਸਾਰ ਹੋ ਗਿਆ, ਫਿਰ ਚਲੇ ਗਏ ਇੱਥੋਂ।
ਉਹ ਗੱਡੀ
ਹਾਂ, ਕੌਣ ਗੱਡੀ ਚ ਹੋਣੇ?
ਉਹ ਬੁੱਢਾ ਹੋਣਾ।
ਕਰਨ ਵਾਲੇ, ਕਰਨ ਵਾਲੇ ਜ਼ਿਆਦਾ।
ਉਹ ਗੱਲ ਪੈ ਗਿਆ।
ਪਤਾ ਨਹੀਂ ਕੋਈ, ਪਤਾ ਨਹੀਂ ਪੈ ਗਈ ਤੇ
ਪੈ ਗਿਆ ਉਹ ਲਹੂ ਉਹਦੇ।
ਨਹੀਂ, ਕਿਉਂ ਪੈ ਗਏ?
ਪਤਾ ਨਹੀਂ ਕੀ ਚੱਕਰ ਬਣਿਆ, ਇਹਨਾਂ ਦਾ ਪਤਾ ਨਹੀਂ।
ਨਹੀਂ, ਸੰਗਤ ਪੈ ਗਈ ਆ।
ਹੂੰ, ਸੰਗਤ ਪੈ ਗਈ ਆ।
ਬਾਪੂ ਨੇ
ਹਾਂ, ਕੀ ਚੱਕਰ, ਕੋਈ ਗੱਲ ਹੋਈ?
ਇਹ ਫੋਟੋਆਂ ਨਹੀਂ ਸੀ, ਉਹ ਸੰਤਾਂ ਦੀਆਂ ਫੋਟੋਆਂ ਲਾਉਣ ਦਿਆ ਸੀ।
ਕੱਲ ਨੇ ਫੋਟੋ ਲਾਤੀ ਨਾ।
ਕਹਿੰਦਾ ਮੈਂ ਲੱਗਣ ਨਹੀਂ ਦੇਣਗਾ ਇੱਥੇ, ਮੈਂ ਹੀ ਮੈਂ ਕੋਈ ਨਹੀਂ।
ਉਹ ਠੀਕ ਹੈ, ਠੀਕ ਹੈ, ਉਹ ਕੱਲ ਹੀ ਥੋੜਾ ਹੋਇਆ ਸੀ।
ਨਹੀਂ ਹੈਗਾ ਇੱਥੇ, ਮੈਂ ਹੀ ਮੈਂ ਆ।
ਉਹ ਵਾਹ ਵਾਹ, ਇਸ਼ੂ ਹੈ, ਇਸ਼ੂ ਜਿਹਾ ਬਣਿਆ ਬੜਾ ਮੋਬਾਈਲਾਂ ਤੇ ਚੱਲਣ ਦਿਆ।
ਤੇ ਆ ਗਿਆ ਕਾਬੂ ਹੁਣ।
ਠੀਕ ਆ।
ਉਹ ਕੱਲ ਹੀ ਥੋੜਾ ਇਸ਼ੂ ਹੋਇਆ ਸੀ।
ਚੱਲੀਏ ਆਪਾਂ।
ਥੋੜਾ ਦੋ ਲੰਘ
ਲੰਘ ਗਏ ਆਪਾਂ, ਚੱਲੀਏ ਆਪਣੇ ਲੰਘ ਚ ਵੇਖੀ ਜਾਂਦੇ।
ਬੜਾ ਬੈਡ ਹੋ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਪਰਮਜੀਤ ਸਿੰਘ ਹੈ ਜੀ, ਮੈਂ ਇਸੇ ਪਿੰਡ ਦਾ ਵਸਨੀਕ ਹਾਂ, ਇੱਥੋਂ ਦਾ ਹੀ ਰਹਿਣ ਵਾਲਾ ਵਾਂ। ਤੇ ਮੈਂ ਬੇਨਤੀ ਇਹ ਕਰਨਾ ਚਾਹੁੰਦਾ ਕਿ ਜਿਹੜੀ ਇੱਥੋਂ ਦੀ ਅਸਲੀ ਕਮੇਟੀ ਇਹਨਾਂ ਫਾਊਂਡੇਸ਼ਨ ਬਣਾਈ ਹੈ, ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਨਾਂ ਤੇ ਫਾਊਂਡੇਸ਼ਨ ਰਜਿਸਟਰਡ ਕਰਾਈ ਆ, ਉਹਦੇ ਵਿੱਚ ਸਾਰੇ ਮੈਂਬਰ ਇਹਨਾਂ ਦੇ ਪਰਿਵਾਰਕ ਨੇ, ਕੋਈ ਵੀ ਮੈਂਬਰ ਪਿੰਡ ਦਾ ਨਹੀਂ ਹੈਗਾ। ਸਾਡੇ ਫਾਦਰ ਸਾਹਿਬ ਦਾ ਸਕੱਤਰ ਸਿੰਘ ਦਾ ਨਾਂ ਹੈਗੀ, ਉਹ ਵੀ ਇਹਨਾਂ ਨਾਂ ਕਟਾਤਾ, ਬਾਪੂ ਜਗੀਰ ਸਿੰਘ ਦਾ ਨਾਂ ਹੈਗਾ, ਉਹ ਵੀ ਇਹਨਾਂ ਨਾਂ ਕਟਾਤਾ ਵਾ। ਪਰ ਹੁਣ ਇਹਨਾਂ ਦੇ ਸਾਰੇ ਮੈਂਬਰ ਇਸ ਵਕਤ ਪਰਿਵਾਰਕ ਮੈਂਬਰ ਨੇ। ਤੇ ਜਿਹੜੀ ਹੁਣ ਇਸ ਵਕਤ ਕਮੇਟੀ ਇਹਨਾਂ ਕੋਲ ਕੰਮ ਕਰ ਰਹੀ ਆ, ਉਹ ਇੱਕ ਫਾਰਮੈਲਿਟੀ ਪੂਰੀ ਕਰ ਰਹੀ ਹੈ। ਚੌਧਰ ਦੇ ਭੁੱਖੇ ਆ, ਉਹਨਾਂ ਨੂੰ ਚੌਧਰ ਚਾਹੀਦੀ ਹੈ, ਇੱਥੇ ਮਤਲਬ ਵਿਖਾਵਾ ਚਾਹੀਦਾ ਕਿ ਸਾਡਾ ਪਹੂਵਿੰਡ ਦੇ ਵਿੱਚ ਬੜਾ ਨਾਮ ਆ, ਤੇ ਹੈ ਕੁਛ ਨਹੀਂ ਪੱਲੇ, ਨਾ ਉਹ ਕਾਗਜ਼ਾਂ ਦੇ ਵਿੱਚ ਨਾਮ ਆ, ਕਿਤੇ ਉਹਨਾਂ ਦਾ ਨਾਂ ਨਹੀਂ ਹੈਗਾ, ਸਿਰਫ ਵਿਖਾਵੇ ਵਾਸਤੇ ਇੱਥੇ ਬਣੇ ਆ। ਜਿਹੜੀ ਇਹਨਾਂ ਦੀ ਕਮੇਟੀ ਆ ਓਰੀਜਨਲ, ਉਹ ਪਰਿਵਾਰਕ ਮੈਂਬਰਾਂ ਦੀ ਕਮੇਟੀ ਆ।
ਕੀ ਮੰਗ ਕਰਦੇ ਜੀ ਹੁਣ?
ਅਸੀਂ ਇਹ ਮੰਗ ਕਰਦੇ ਹਾਂ ਕਿ ਇਹ ਜਿਹੜਾ ਗੁਰਦੁਆਰਾ ਵਾ, ਇਸ ਕਮੇਟੀ ਦੇ ਹੱਥੋਂ ਨਿਕਲਣਾ ਚਾਹੀਦਾ ਜੀ। ਇਹ ਗਲਤ ਕੰਮ ਕਰ ਆਰ ਐਸ ਦੀਆਂ ਨੀਤੀਆਂ ਦੇ ਅਧੀਨ ਚੱਲ ਰਿਹਾ। ਮੈਂ ਕੱਲ੍ਹ ਵੀ ਕਰਨਲ ਸਾਹਿਬ ਨਾਲ ਪਰਸੋਂ ਮਿਲ ਕੇ ਆਇਆ ਕਿ ਇੱਕ ਅੱਧਾ ਘੰਟਾ ਇਹਨਾਂ ਨਾਲ ਮੀਟਿੰਗ ਕੀਤੀ ਆ ਕਿ ਇਕਬਾਲ ਸਿੰਘ ਜਿਹੜਾ ਆਰ ਐਸ ਐਸ ਦਾ ਬੰਦਾ ਵਾ, ਜੇ ਤੁਸੀਂ ਨਹੀਂ ਕਰਦੇ ਤਾਂ ਮੈਂ ਸਾਬਤ ਕਰੂੰਗਾ, ਮੇਰੇ ਨਾਲ ਹੀ ਬਹਿਸ ਕਰੋ। ਮੈਂ ਕਿਹਾ ਜੇ ਮੇਰੇ ਦੋ ਸਾਲਾਂ ਦਾ ਜਵਾਬ ਦੇ ਦਿਓ ਤਾਂ ਮੈਂ ਮੈਂ ਹਾਰ ਮੰਨੂਗਾ, ਆਪਣੀ ਗਲਤੀ ਮੰਨੂਗਾ। ਪਰ ਜਿਹੜਾ ਇਕਬਾਲ ਸਿੰਘ ਇੱਥੇ ਸੇਵਾ ਕਰਦਾ ਰਿਹਾ, ਉਹ ਆਰ ਐਸ ਐਸ ਦਾ ਬੰਦਾ ਵਾ। ਉਹ ਜੇ ਇਹ ਆਂਦੇ ਵੀ ਉਹ ਸੇਵਾ ਕਰਦਾ, ਉਹਨੂੰ ਸਨਮਾਨ ਦੇਣਾ ਸਾਡਾ ਫਰਜ਼ ਆ। ਮਹਾ ਸੇਵਾ ਤਾਂ ਫਿਰ ਆਰ ਐਸ ਐਸ ਆਪਦੀਆਂ ਗਤੀਵਿਧੀਆਂ ਅਨੁਸਾਰ ਕਰਾਉਂਦੀ, ਉਹ ਤਾਂ ਸਾਨੂੰ ਲੈ ਕੇ ਬਹਿ ਜੂਗੀ, ਸਾਡਾ ਨੁਕਸਾਨ ਕਰੀ, ਸਿੱਖੀ ਦਾ ਘਾਣ ਹੋ ਰਿਹਾ। ਉਹ ਬੀਬੀਆਂ ਨੂੰ ਜਿਹੜਾ ਅੰਮ੍ਰਿਤ ਛਕਾਉਂਦਾ, ਇਹ ਵੀ ਕਹਿੰਦਾ ਕਿ ਬੀਬੀ ਬੀਬੀਓ ਕਛਹਿਰਾ ਨਹੀਂ ਪਾਉਣਾ, ਤੁਸੀਂ ਜਿੰਨਾ ਮਰਜ਼ੀ ਮੇਕਅਪ ਕਰ ਸਕਦੇ, ਇਹ ਕਿਤੇ ਲਿਖਿਆ ਨਹੀਂ। ਪਰ ਕਿਹੜੇ ਗ੍ਰੰਥ 'ਚ ਲਿਖਿਆ, ਕਿਹੜਾ ਸਿੱਖ ਬੰਦਾ ਇਸ ਚੀਜ਼ ਨੂੰ ਕਹਿੰਦਾ, ਅਸੀਂ ਉਹ ਸਾਡੇ ਸਾਹਮਣੇ ਪੇਸ਼ ਕਰਨ, ਅਸੀਂ ਉਹਦਾ ਜਵਾਬ ਮੰਗਦੇ ਹਾਂ।
ਤੁਹਾਡਾ ਭਾਵੇਂ
ਕਿਸੇ ਨੇ ਅੰਮ੍ਰਿਤ ਨਹੀਂ ਛਕਿਆ ਜੀ, ਇੱਕ ਨੇ ਅੰਮ੍ਰਿਤ ਛਕਿਆ, ਕੋਈ ਅੰਮ੍ਰਿਤ ਨਹੀਂ ਛਕਿਆ ਕਿਸੇ ਨੇ।
ਨਹੀਂ ਜੀ ਬਾਬਾ ਜੀ, ਨਹੀਂ ਜੀ, ਨਹੀਂ ਕੋਈ।
ਜਿਹੜੇ ਕਮੇਟੀ ਪ੍ਰਧਾਨ ਨੇ, ਜਿਹੜੇ ਕੈਪਟਨ ਅ, ਸਿਮਰਨ ਸਿੰਘ ਜੀ ਆ, ਉਹਨਾਂ ਅੰਮ੍ਰਿਤ ਛਕਿਆ?
ਨਹੀਂ ਛਕਿਆ ਜੀ ਉਹਨਾਂ, ਬਿਲਕੁਲ ਅੰਮ੍ਰਿਤ ਨਹੀਂ ਛਕਿਆ।
ਨਹੀਂ ਛਕਿਆ ਉਹਨਾਂ ਨੇ। ਪੂਰੀ ਚੋਟੀ ਦੀ ਪੀਂਦੇ, ਮਹਿੰਗੀ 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 ਜਿਹੜੀ ਵੀ ਚੀਜ਼ ਮਹਿੰਗੀ, ਖਾਣਾ ਪੀਣਾ ਉਹਨਾਂ ਦਾ।
ਕਰਨਲ ਸੰਧੂ ਸਾਹਿਬ ਨੇ ਕੋਈ ਅੰਮ੍ਰਿਤ ਨਹੀਂ ਛਕਿਆ।
ਇਹ ਕਮੇਟੀ ਭੰਗ ਹੋਣੀ ਚਾਹੀਦੀ ਆ।
ਉਹ ਕਮੇਟੀ ਬਿਲਕੁਲ
ਇਹ ਕਮੇਟੀ ਭੰਗ ਹੋਣੀ ਚਾਹੀਦੀ ਆ ਕਮੇਟੀ।
ਕਮੇਟੀ ਭੰਗ ਹੋਣੀ ਚਾਹੀਦੀ ਆ, ਸਾਬਤ ਸੂਰਤ ਹੋਣੇ ਚਾਹੀਦੇ ਆ ਬੰਦੇ ਜਿਨ੍ਹਾਂ ਦਾ ਦਾੜਾ ਪ੍ਰਕਾਸ਼ ਹੋਏ। ਚਲੋ ਮੈਂ ਵੀ ਕਤਲ ਕੀਤੇ ਆ, ਮੈਂ ਗਲਤੀ ਦਾ ਭਾਗੀਦਾਰ ਆ।
ਕੀ ਨਾਂ ਜੀ ਤੁਹਾਡਾ?
ਮੇਰਾ ਨਾਂ ਗੁਰਪਿੰਦਰ ਆ, ਉਦਾਂ ਪਿੰਡ 'ਚ ਮੈਨੂੰ ਕਾਲਾ ਕਹਿੰਦੇ ਆ।
ਪਿੰਡ ਪਿੰਡ ਕਿਹੜਾ ਜੀ?
ਪਿੰਡ ਮੇਰਾ ਪਹੂ ਇੰਡਿਆ। ਜੋ ਇਹਨਾਂ ਕੱਲ ਕਰਤੂਤ ਕੀਤੀ ਆ ਨਾ, ਬਹੁਤ ਮਾੜੀ ਕੀਤੀ ਇਹਨਾਂ। ਇਹ ਗੱਲ ਦੀ ਸ਼ਰਮ ਆਉਂਦੀ ਸਾਨੂੰ। ਅਸੀਂ ਪਹੂ ਦੇ ਨਿਵਾਸੀ ਹੋ ਗਏ, ਹੱਥ ਜੋੜ ਕੇ ਬੇਨਤੀ ਕਰਦੇ ਆ, ਜੋ ਇਹਨਾਂ ਇਹ ਕਰਤੂਤ ਕੀਤੀ ਉਹਦੇ ਵੱਲੋਂ ਅਸੀਂ ਹੱਥ ਜੋੜ ਕੇ ਮਾਫੀ ਮੰਗਦੇ ਆ, ਸਾਨੂੰ ਮਾਫ ਕੀਤਾ ਜਾਵੇ, ਪਰ ਸਾਡੇ ਪਿੰਡ ਦੀ ਕਮੇਟੀ ਬਦਲੀ ਹੋਣੀ ਚਾਹੀਦੀ ਆ।
ਇਹ ਅਸੀਂ।
ਚੌਦਵੇਂ ਮੁਖੀ ਆ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ।
ਤੁਹਾਨੂੰ ਪਤਾ ਹੈ ਜੋ ਪਰਸੋਂ ਦੀ ਘਟਨਾ ਹੈ, ਦਮਦਮੀ ਟਕਸਾਲ ਦੇ ਚੌਦ੍ਹਵੇਂ ਮੁਖੀ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਸਾਡੀ ਜਿੰਦ ਜਾਨ, ਜਿਨ੍ਹਾਂ ਦੀ ਤਸਵੀਰ ਲਾਹੀ ਗਈ ਸੀ ਤੇ ਨੌਜਵਾਨਾਂ ਨੂੰ ਲਾਉਣ ਤੋਂ ਰੋਕਿਆ ਸੀ।
ਮਾੜਾ ਜਿਹਾ ਸਾਈਡ ਤੇ, ਮਾੜਾ ਜਿਹਾ।
ਅਸੀਂ ਸੰਗਤ ਨੂੰ ਦੱਸ ਦਈਏ ਕਿ ਬਾਬਾ ਦੀਪ ਸਿੰਘ ਨੇ ਕਿਰਪਾ ਕੀਤੀ ਹੈ, ਸੇਵਾ ਲਈ ਹੈ, ਉਹ ਟੈਂਕੀ ਦੇ ਉੱਤੇ ਯੋਧੇ ਦੀ ਫੋਟੋ ਲਾ ਦਿੱਤੀ ਹੈ।
ਤੇ ਜਿਹੜਾ ਵੀ ਉਸ ਫੋਟੋ ਲਾਊਗਾ ਦੱਸ ਕੇ ਲਾਵੇ, ਫਿਰ ਅਸੀਂ ਜਾਣੀਏ ਤਾਂ ਸਾਡਾ ਕੰਮ ਜਾਣੇ। ਅਸੀਂ ਇਸ ਤਰ੍ਹਾਂ ਤੁੜਪੁੜ ਵਾਲੇ ਕੰਮ ਨਹੀਂ ਕਿ ਇਹ ਕਰ ਲਓ ਉਹ ਕਰ ਲਓ, ਵੀਡੀਓ ਵੀਡੀਓ ਪਾਉਣ ਵਾਲਾ ਸਾਡਾ ਕੰਮ ਨਹੀਂ ਬਹੁਤਾ। ਸਾਡੇ ਤੋਂ ਸੇਵਾ ਲਈ ਆ ਮਹਾਰਾਜ ਨੇ ਹੀ ਕਰਤੀ ਆ। ਬਾਕੀ ਤੁਸੀਂ ਸੰਗਤਾਂ ਦੇ ਸਹਿਯੋਗ, ਤੁਹਾਡਾ ਬਹੁਤ ਸਹਿਯੋਗ ਰਿਹਾ ਆ, ਪਰ ਇਹੋ ਜਿਹੇ ਮਸੰਦ ਗੁਰੂ ਘਰਾਂ ਚੋਂ ਕੱਢਣੇ ਪੈਣੇ ਆ। ਇਹ ਧਰਮ ਦੇ ਠੇਕੇਦਾਰ ਬਣ ਕੇ ਬੈਠੇ ਆ ਚੌਧਰ ਚੌਧਰ ਪੁਣਾ ਇਹਨਾਂ ਦੇ ਵਿੱਚ, ਜਾਂ ਨਾ ਪੈਸਾ ਮੁੱਖ ਰੱਖਿਆ ਜਾਂ ਚੌਧਰਾਂ। ਪਰ ਅਸੀਂ ਕੋਈ ਨਾ ਚੌਧਰ ਆ ਸਾਨੂੰ ਤੇ ਨਾ ਸਾਨੂੰ ਪੈਸੇ ਦੀ ਭੁੱਖ ਆ। ਬਾਬਾ ਦੀਪ ਸਿੰਘ ਦਾ ਸਾਡੇ ਤੇ ਥਾਪੜਾ ਸੀ ਤਾਂ ਅਸੀਂ ਉਹ ਕਾਰਜ ਕੀਤਾ ਆ, ਨਹੀਂ ਤਾਂ ਅਸੀਂ ਮਿੱਟੀ ਆ, ਉਹਨਾਂ ਬਿਨਾਂ ਅਸੀਂ ਕਿਸੇ ਜੋਗੇ ਨਹੀਂ ਆ। ਅੱਗੇ ਵੀ ਜੋ ਸੇਵਾ ਲੈਣਗੇ ਚੜ੍ਹਦੀ ਕਲਾ ਨਾਲ ਕਰਾਂਗੇ। ਇੰਨੀਆਂ ਕੁ ਬੇਨਤੀਆਂ ਕਰਦਾ ਇਹ ਮਾਰਾ ਜੱਜ ਕਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਿਖੀ ਉਹਦਾ ਵੇਰਵਾ ਇਸ ਤਰ੍ਹਾਂ, ਸਾਰੇ ਧਿਆਨ ਨਾਲ ਸੁਣਨਾ, ਫਿਰ ਕਿਸੇ ਨੇ ਬੋਲਣਾ। ਸੇਵਾ ਵਿਖੇ ਮੁੱਖ ਪੁਲਿਸ ਅਫਸਰ ਥਾਣਾ ਭਿੱਖੀਵਿੰਡ, ਪੰਜਾਬ ਪੁਲਿਸ। ਵਿਸ਼ਾ ਗੁਰਦੁਆਰਾ ਬਾਬਾ ਦੀਪ ਸਿੰਘ ਦੀ ਸ਼ਹੀਦ ਪਹੂਵਿੰਡ ਦੇ ਪ੍ਰਬੰਧਕ ਹਰੀ ਸਿਮਰ ਸਿੰਘ ਪਹੂਵਿੰਡ ਤੇ ਦੋ ਸੌ ਪਚਾਨਵੇਂ ਏ ਧਾਰਾ ਤਹਿਤ ਕਾਰਵਾਈ ਕਰਨ ਲਈ ਉਪਰੋਕਤ ਵਿਸ਼ੇ ਦੇ ਸਬੰਧ ਵਿੱਚ ਆਪ ਜੀ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਕੱਲ੍ਹ ਮਿਤੀ ਛੱਬੀ ਇੱਕ ਦੋ ਹਜ਼ਾਰ ਚੌਵੀ ਨੂੰ ਗੁਰਦੁਆਰਾ ਬਾਬਾ ਦੀਪ ਸਿੰਘ ਸ਼ਹੀਦ ਪਹੂਵਿੰਡ ਦੇ ਪ੍ਰਬੰਧਕ ਹਰੀ ਸਿਮਰ ਸਿੰਘ ਨੇ ਜੋੜਿਆਂ ਦੀ ਮੁਰੰਮਤ ਦੀ ਸੇਵਾ ਕਰ ਰਹੇ ਸਿੰਘਾਂ ਵੱਲੋਂ ਆਪਣੇ ਤੰਬੂ ਵਿਖੇ ਲਾਈ ਸੰਤ ਬਾਬਾ ਜਰਨੈਲ ਸਿੰਘ ਭਿੰਡਰਾਂਵਾਲੇ ਤਸਵੀਰ ਉਤਾਰ ਕੇ ਸਿੱਖ ਕੌਮ ਦੀਆਂ ਭਾਵਨਾਵਾਂ ਨੂੰ ਸੱਟ ਮਾਰੀ ਹੈ। ਸੋਸ਼ਲ ਮੀਡੀਆ ਤੇ ਚੱਲ ਰਹੀ ਵੀਡੀਓ ਵਿੱਚ ਸਾਫ਼ ਤੌਰ ਤੇ ਹਰੀ ਸਿਮਰ ਸਿੰਘ ਨੇ ਸੰਤਾਂ ਦੀ ਤਸਵੀਰ ਲਾਉਣ ਦੀ ਵਿਰੋਧਤਾ ਕੀਤੀ ਹੈ। ਸੰਤਾਂ ਦੀ ਸ਼ਖਸੀਅਤ ਬਾਰੇ ਸਾਂਝ ਮਾੜੇ ਸ਼ਬਦਾਂ ਦੀ ਵਰਤੋਂ ਕੀਤੀ ਹੈ, ਜਿਸ ਨਾਲ ਸਿੱਖ ਹਿਰਦੇ ਵਲੂੰਧਰੇ ਗਏ ਹਨ। ਸੰਤ ਬਾਬਾ ਜਰਨੈਲ ਸਿੰਘ ਨੂੰ ਅਕਾਲ ਤਖਤ ਸਾਹਿਬ ਤੋਂ ਕੌਮੀ ਸ਼ਹੀਦ ਪ੍ਰਵਾਨ ਕਰਕੇ ਦਰਬਾਰ ਸਾਹਿਬ ਵਿੱਚ ਪਰਿਕਰਮਾ ਵਿੱਚ ਉਹਨਾਂ ਦੀ ਸ਼ਹੀਦੀ ਯਾਦਗਾਰ ਬਣਾਈ ਹੈ। ਇਸ ਲਈ ਉਪਰੋਕਤ ਹਰੀ ਸਿਮਰ ਸਿੰਘ ਖਿਲਾਫ ਧਾਰਾ ਦੋ ਸੌ ਪਚਾਨਵੇਂ ਏ appeal F R I ਦਰਜ ਕੀਤੀ ਜਾਵੇ, ਨਹੀਂ ਤਾਂ ਸਮੂਹ ਪੰਥਕ ਜਥੇਬੰਦੀਆਂ ਸੰਯੋਗ ਨਾਲ ਅਗਲਾ ਐਕਸ਼ਨ ਪ੍ਰੋਗਰਾਮ ਕੀਤਾ ਜਾਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੀਕ ਹੈ ਜੀ, ਦੱਸੋ ਕੋਈ।
ਠੀਕ ਹੈ ਬਾਬਾ ਜੀ, ਠੀਕ ਆ।
ਠੀਕ ਆ।
ਹਾਂਜੀ ਬਾਬਾ ਜੀ, ਠੀਕ ਆ।
ਬੋਝੇ ਬਣਾਏ ਇਹਨਾਂ ਨੇ,
ਆਪ ਕੈਪਰੀਆਂ ਪਾ ਕੇ ਆ ਜਾਂਦੇ ਤੇ ਗਾੜੀਆਂ ਬਾਊਂਸਰ ਲਾਏ ਨੇ, ਕੈਪਰੀਆਂ ਪਾ ਕੇ ਤੁਰੇ ਫਿਰਦੇ ਨੇ ਆਪ।
ਆਪ ਇਹਨਾਂ ਕੈਪਰੀਆਂ ਪਾਈਆਂ ਹੁੰਦੀਆਂ।
ਬਾਕੀ ਜਿਹੜੇ ਜੇ ਇਹਨਾਂ ਦੇ ਬਾਊਂਸਰ ਇੱਥੇ ਆਏ ਵੀ ਸੀ
ਅੱਛਾ ਇੱਕ ਮਿੰਟ, ਮੈਂ ਗੱਲ ਬਾਉਂਸਰ ਰੱਖੇ ਇਹਨਾਂ, ਇਹ ਪੈਲਸ ਹੈ? ਬਾਉਂਸਰਾਂ ਦਾ ਕੀ ਕੰਮ ਹੈ ਇੱਥੇ? ਸੇਵਾਦਾਰ ਲਾਉਣਾ। ਇਹ ਕੋਈ ਪੈਲਸ ਹੈ? ਇਹ ਕੋਈ ਦੂਜਾ ਮਤਲਬ ਜਾਂ ਸੂਰਜ ਪੈਲਸ ਹੈ ਜਾਂ ਕੋਈ ਦੂਜੇ ਪੈਲਸ ਹੈ ਜਿੱਥੇ ਕੋਈ ਵਿਆਹ ਸ਼ਾਦੀਆਂ ਹੁੰਦੀਆਂ?
ਹਰ ਐਤਵਾਰ ਹਰ ਐਤਵਾਰ ਬਾਊਂਸਰ ਲੱਗੇ ਹੁੰਦੇ, ਹਰ ਐਤਵਾਰ। ਕਦੀ ਬਾਊਂਸਰ ਨਹੀਂ ਲੱਗੇ, ਹਰ ਐਤਵਾਰ ਬਾਊਂਸਰ ਲੱਗੇ ਹੁੰਦੇ ਨੇ,
ਬਾਉਂਸਰਾਂ ਦਾ ਕੰਮ ਹੀ ਕੋਈ ਨਹੀਂ ਇੱਥੇ।
ਉਹਦੇ ਵਿੱਚ ਜੀ।
ਕਦੀ ਕਦੀ ਬਾਊਂਸਰ ਨਹੀਂ ਲੱਗੇ ਕਦੀ ਵੀ। ਮਤਲਬ ਜਿੰਨਾ ਚਿਰ ਹੋ ਗਿਆ, ਆਪਣੀ ਉਮਰ ਹੋ ਗਈ ਹੈ ਸਤਾਈ ਸਾਲ, ਮੈਂ ਕਦੀ ਇੱਥੇ ਬਾਊਂਸਰ ਨਹੀਂ ਵੇਖੇ, ਕਿਉਂਕਿ ਆ ਜਦੋਂ ਦੇ ਇਹ ਮੈਂ ਇਹਨਾਂ ਕੋਲ ਕਮੇਟੀ ਦੇ ਕੋਲ ਮੈਨੇਜਮੈਂਟ ਆਈ ਹੈ, ਇਹਨਾਂ ਨੇ ਆਪਣੇ ਇੱਥੇ ਬਾਊਂਸਰ ਲਿਆ ਕੇ ਇਹਨਾਂ ਨੇ ਖੜੇ ਕਰ ਦਿੱਤੇ ਹੋਏ ਨੇ। ਇਹਨਾਂ ਨੇ ਬਾਊਂਸਰਾਂ ਦੇ ਨਾਲ ਗੰਦ ਪਾ ਦਿੱਤਾ ਹੋਇਆ ਹਰੇਕ। ਮਤਲਬ ਅਸੀਂ ਦੇਖਦੇ ਹਾਂ, ਮਤਲਬ ਹਰੇਕ ਐਤਵਾਰ ਕੋਈ ਨਾ ਕੋਈ ਮੁੱਦਾ ਛਿੜਿਆ ਹੁੰਦਾ ਹੈ। ਕਦੀ ਇਹਨਾਂ ਨੇ ਲੋਹ ਵਾਲੇ ਮੁੰਡਿਆਂ ਨਾਲ ਮੁੱਦਾ ਛੇੜਿਆ ਹੁੰਦਾ, ਕਦੀ ਤੁਸੀਂ ਐ ਨਹੀਂ ਲੰਘਣਾ, ਕਦੀ ਤੁਸੀਂ ਉੱਥੇ ਨਹੀਂ ਲੰਘਣਾ, ਕਦੀ ਇਹਨਾਂ ਗੇਟ 'ਤੇ ਲਿਖਾਇਆ ਹੁੰਦਾ ਜੀ ਇਹ ਰਸਤਾ ਆਮ ਵਾਸਤੇ ਨਹੀਂ ਗਾ। ਉਸ ਗੱਲ ਦੇ ਉੱਤੇ ਮੈਂ ਮੁੱਦਾ ਚੁੱਕਿਆ ਜੀ। ਇਹਨਾਂ ਨੇ ਮੈਂ ਕਿਹਾ ਜੀ ਇਹ ਰਸਤਾ ਕਿਹਦੇ ਵਾਸਤੇ ਆ?
ਇਹ ਬੰਦਿਆਂ, ਖਾਸ ਬੰਦਿਆਂ ਦਾ ਨਾਂ ਦੱਸ ਦਿਓ। ਉਹ ਮੁੱਦੇ 'ਤੇ ਇਹਨਾਂ ਨੇ ਕੋਈ ਜਵਾਬ ਨਹੀਂ ਦਿੱਤਾ। ਉਹ ਅਗਲੇ ਤਿੰਨਾਂ ਦਿਨਾਂ ਬਾਅਦ ਮੈਨੂੰ ਇਹਨਾਂ ਨੇ ਗੇਟ ਤੋਂ ਮਿਟਾ ਮਿਟਾ ਕੇ ਦਿੱਤੀ, ਮੈਨੂੰ ਫੋਨ ਕਰਤਾ ਜੀ ਉਹ ਗੇਟ ਦੇ ਉੱਤੋਂ ਮਿਟ ਗਿਆ ਹੋਇਆ। ਉਸ ਤੋਂ ਬਾਅਦ ਜਿਹੜੀ ਗੱਲ ਹੋਈ ਪਰਚੀਆਂ ਦੀ, ਪ੍ਰਸ਼ਾਦ ਵਾਲੀਆਂ ਪਰਚੀਆਂ ਦੀ, ਪ੍ਰਸ਼ਾਦ ਵਾਲੀਆਂ ਪਰਚੀਆਂ ਦੇ ਉੱਤੇ ਬਾਬਾ ਦੀਪ ਸਿੰਘ ਦਾ ਨਾਂ ਲਿਖਿਆ ਗਿਆ, ਜਿਹਦੇ ਉੱਤੇ ਉਹ ਜਦੋਂ ਇੱਥੋਂ ਪਰਚੀਆਂ ਜਾਂਦੀਆਂ ਨੇ ਲੋਹ ਦੇ ਉੱਪਰ ਤੇ ਉਹ ਪੈਰਾਂ ਦੇ ਵਿੱਚ ਆਉਂਦੀਆਂ ਸੀ। ਉਹ ਪਰਚੀਆਂ ਜਿਹੜੀਆਂ ਸੀ ਉਹ ਇਹਨਾਂ ਨੂੰ ਕਿਹਾ ਗਿਆ ਵੀ ਜਾਂ ਤੇ ਡਰਮੀਆਂ ਦੇ ਡਰਮੀਆਂ ਜਿਹੜੀਆਂ ਵਾ ਉੱਥੇ ਇੱਕ ਸਾਨੂੰ ਵੱਡਾ ਕੋਈ ਚੀਜ਼ ਬਣਾ ਦਿਓ ਲੋਹ ਦੇ ਉੱਪਰ, ਜਿਹੜੀਆਂ ਪਰਚੀਆਂ ਜਾ ਕੇ ਉੱਥੇ ਪੈ ਜਾਣ, ਜਿਹੜੀਆਂ ਸੰਗਤ ਇਹਦੇ ਵਿੱਚ ਪਾਉਂਦੀ ਉਹ ਸਾਰੀਆਂ ਉੱਥੇ ਜਾ ਕੇ ਪੈ ਜਾਣ, ਉੱਥੋਂ ਮੁੜ ਕੇ ਕੱਢ ਕੇ ਲੋਹ ਦੇ ਵਿੱਚ ਉਹ ਕੀਤੀਆਂ ਜਾਣ ਪ੍ਰਵਾਨ। ਅਤੇ ਉਸ ਤੋਂ ਬਾਅਦ ਇਹਨਾਂ ਨੇ ਉਸ 'ਤੇ ਕੋਈ ਕਾਰਵਾਈ ਨਹੀਂ ਕੀਤੀ। ਠੀਕ ਹੈ ਜੀ। ਇਸ ਤੋਂ ਬਾਅਦ ਇਹਨਾਂ ਦੇ ਗੱਲ ਹੋਈ, ਕੈਪਰੀ ਪਾ ਕੇ ਪ੍ਰਧਾਨ ਸਾਹਿਬ ਆਪ ਖੁਦ ਕੈਪਰੀ ਪਾ ਕੇ ਉੱਥੇ ਗਏ ਨੇ। ਠੀਕ ਹੈ ਜੀ। ਉਸ ਚੀਜ਼ 'ਤੇ ਮੈਂ ਉੱਤੇ ਪੋਸਟ ਪਾਈ। ਇਹਨਾਂ ਨੇ ਜਿੰਨੀਆਂ ਮੈਂ ਪੋਸਟਾਂ ਪਾਈਆਂ ਅੱਜ ਤੱਕ, ਇਹਨਾਂ ਨੇ ਪੋਸਟਾਂ ਦੀ ਮੇਰੀ ਫਾਈਲ ਬਣਾ ਕੇ ਰੱਖੀ ਹੋਈ ਹੈ।
ਕੀ ਨਾਂ ਕੀ ਜੀ ਤੁਹਾਡਾ?
ਮੇਰਾ ਨਾਂ ਹੈਗਾ ਮਨਜਿੰਦਰ ਸਿੰਘ, ਪਿੰਡ ਮੇਰਾ ਪਹੂਵਿੰਡ ਸਾਹਿਬ ਹੀ ਹੈ।
ਪਿੰਡ ਕਿਹੜਾ ਜੀ?
ਠੀਕ ਹੈ ਜੀ। ਇਹਨਾਂ ਇਹਨਾਂ ਨੇ ਉਹ ਪੋਸਟਾਂ ਜਿਹੜੀਆਂ ਮੇਰੀ ਫਾਈਲ ਬਣਾ ਕੇ ਰੱਖੀ ਹੋਈ ਹੈ, ਫਾਈਲ ਬਣਾ ਕੇ ਉਹਨਾਂ ਨੇ ਇਹਨਾਂ ਨੇ ਮੈਨੂੰ ਇਹ ਗੱਲ ਕਹੀ ਹੈ
ਕੀ ਮੰਗ ਕਰਦੇ ਜੀ ਹੁਣ?
ਭਾਜੀ, ਇਹ ਗੁਰਦੁਆਰਾ ਸਾਹਿਬ ਆ ਪਹੂਵਿੰਡ ਦਾ ਨਹੀਂ, ਸਾਰੀ ਸੰਗਤ ਸਾਰੀ ਸੰਗਤ ਦਾ ਹੈ।
ਵੀ ਜਿਹੜੀਆਂ ਪੋਸਟਾਂ ਤੁਸੀਂ ਪਾਉਂਦੇ ਹੋ ਇਹ ਕਿਹਦੇ ਮਗਰ ਲੱਗ ਕੇ ਪਾਉਂਦੇ ਹੋ? ਮੈਂ ਇਹਨਾਂ ਨੂੰ ਕਿਹਾ ਜੀ ਮੈਂ ਕਿਸੇ ਦੇ ਮਗਰ ਲੱਗ ਕੇ ਨਹੀਂ ਪਾਉਂਦਾ, ਇਹ ਮੇਰੀ ਆਪਣੀ ਸੋਝੀ ਹੈ ਜਿਹੜੀ ਮੈਂ ਪੋਸਟਾਂ ਪਾਉਂਦਾ ਪਿਆ। ਠੀਕ ਹੈ ਜੀ। ਜਿਹੜੀ ਚੀਜ਼ ਮੇਰੀ ਹੈਗੀ ਹੈ ਆਪਣੀ ਸੋਝੀ ਦੇ ਉੱਤੇ ਮੈਂ ਪਾਉਂਦਾ।
ਇੱਥੇ ਪਹੁੰਚੇ ਜੇ ਗੁਰਦੁਆਰਾ ਪਹੂਵਿੰਡ ਸਾਹਿਬ ਵਿਖੇ, ਜਿੱਥੇ ਸੰਤਾਂ ਦੀ ਫੋਟੋ ਨੂੰ ਲੈ ਕੇ ਵਿਵਾਦ ਛਿੜਿਆ ਸੀ ਕਮੇਟੀ ਵੱਲੋਂ, ਤੁਸੀਂ ਪਹੁੰਚੇ ਜੇ, ਕੀ ਕਹਿਣਾ ਚਾਹੁੰਦੇ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਬੇਨਤੀ ਆ ਬਸ ਤੁਹਾਨੂੰ ਤੇ ਦੋ ਲਫ਼ਜ਼ਾਂ ਦੀ ਕਰਦੇ ਆ ਕਿ ਇਹ ਕਮੇਟੀ ਦੇ ਪਹਿਲਾਂ ਵਿਵਾਦ ਚੱਲਦਾ ਸੀ, ਉਹ ਸਿੰਘਾਂ ਨੂੰ ਪਤਾ ਸੀ ਕਿ ਇਹ ਸਿੱਖ ਮਰਿਆਦਾ ਦੇ ਬਹੁਤ ਉਲਟ ਚੱਲਦੇ ਆ ਇਹ ਜਿਹੜੇ ਕਰਨਲ ਸਾਹਿਬ ਆ। ਤੇ ਅਸੀਂ ਦੋ ਚਾਰ ਵਾਰ ਇਹਨਾਂ ਨਾਲ ਬੈਠੇ ਆ, ਪਰ ਇਹ ਗੋਂਗਲੂਆਂ ਤੋਂ ਮਿੱਟੀ ਝੜ ਜਾਂਦੀ ਸੀ ਤੇ ਬਸ ਮਨ 'ਚ ਰੋਸ ਜ਼ਰੂਰ ਹੁੰਦਾ ਸੀ। ਪਰ ਜਦੋਂ ਸਤਿਗੁਰ ਬਾਪੂ ਦੀਪ ਸਿੰਘ ਅਮਰ ਸ਼ਹੀਦ ਨੋਖੇ ਸ਼ਹੀਦਾਂ ਨੇ ਸਾਰੀਆਂ ਸੰਗਤਾਂ ਦੇ ਕੌਮ ਦੇ ਸਾਹਮਣੇ ਲੈਂਦਾ ਕਿ ਇਹ ਅੰਦਰੋਂ ਕੀ ਨੇ, ਇਹ ਬਿਲਕੁਲ ਜੁੜੇ ਹੋਏ, ਜਿੱਥੇ ਇਹਨਾਂ ਦੀਆਂ ਤਾਰਾਂ ਜੁੜੀਆਂ ਹੋਈਆਂ ਸਭ ਨੂੰ ਜ਼ਾਹਰ ਹੋ ਗਈਆਂ। ਇਹ ਜਿਹੜੀ ਭਾਜਪਾ ਦੇ ਬੈਠੇ ਬੰਦੇ ਆ, ਇਹ ਸਿੱਖੀ ਦੀ ਗੱਲ ਕਰਨੀ ਨਹੀਂ ਦੇਣ ਦਿੰਦੇ ਆਪਾਂ ਨੂੰ। ਜਿੰਨੇ ਵੀ ਇਹ ਕਮੇਟੀ ਮੈਂਬਰ ਬਣੇ ਆ, ਕਿਤੇ ਵੀ ਗੁਰਦੁਆਰੇ ਸਾਹਿਬ ਵਿੱਚ ਅਸੀਂ ਪੈਸਾ ਵੀ ਰੌਲਾ ਪਾ ਚੁੱਕੇ ਕਿ ਸਾਰੇ ਅੰਮ੍ਰਿਤਧਾਰੀ ਪਰਿਵਾਰ ਹੋਣੇ ਚਾਹੀਦੇ, ਅੰਮ੍ਰਿਤਧਾਰੀ ਸਿੰਘ ਕਮੇਟੀਆਂ ਦੇ ਗੁਰਦੁਆਰਿਆਂ ਦੇ ਵਿੱਚ ਹੋਣੇ ਚਾਹੀਦੇ ਆ, ਜੋ ਸਾਡੀ ਸਿੱਖੀ ਦੀ ਲਹਿਰ ਬਣੇ। ਪਰ ਬਣੇ ਤੇ ਮੜੀਆਂ ਕਬਰਾਂ ਵਾਲੇ ਜੁੜੇ, ਇੱਥੇ ਵੀ ਕਬਰਾਂ ਮੜੀਆਂ ਵਾਲਿਆਂ ਨੂੰ ਪੂਜਣ ਵਾਲੇ ਵਿੱਚ ਹੈਗੇ ਆ। ਦੱਸੋ, ਐਡੇ ਮਹਾਨ ਸ਼ਹੀਦਾਂ ਦੇ ਘਰ ਇਹੋ ਇਹੋ ਜਿਹਾ ਸਿੱਖ ਇੱਥੇ ਹੈ ਨਹੀਂ ਗੇ ਜਿਹੜੇ ਪਿਓਰ ਗੁਰੂ ਗ੍ਰੰਥ ਸਾਹਿਬ ਜੀ ਦੇ ਓਟ ਆਸਰਾ ਰੱਖਦੇ ਆ। ਬਾਕੀ ਆ ਜੋ ਸਤਿਗੁਰ ਨੇ ਬਾਪੂ ਸ਼ਹੀਦਾਂ ਨੇ ਕਰਾਤਾ, ਅਸੀਂ ਹੁਣ ਪਰਚਾ ਵੀ ਕਰਾਉਣਾ ਜੋ ਤੇ ਆ ਜੋ ਇੱਥੇ ਪਹਿਲੀ ਤਾਂ ਗੱਲ ਇਹ ਜਿਹੜੀ ਕਮੇਟੀ ਕਮੂਟੀ ਜੇ ਪਿੰਡ ਦੇ ਜਿੰਨੀ ਪੰਚਾਇਤ ਸੰਗਤ ਆ ਉਹ ਸਾਡਾ ਸਾਥ ਦੇਣ ਤੇ ਇਹਨਾਂ ਨੂੰ ਇਹਨਾਂ ਤੋਂ ਲਾਹੀਏ ਤੇ ਚੰਗੇ ਸਿੰਘ ਤੇ ਇੱਥੇ ਸੇਵਾ ਸੰਭਾਲਣ। ਇਹ ਇੱਕ ਆਪਦੀ ਜੱਦੀ ਬਣਾ ਕੇ ਬੈਠੇ, ਜੱਦੀ ਪਤਾ ਨਹੀਂ ਇਹ ਤੇ ਕੌਮ ਦੇ ਪੰਥ ਦਾ ਮਹਾਰਾਜ ਸੱਚੇ ਪਾਤਸ਼ਾਹ ਬਾਪੂ ਦੀਪ ਸਿੰਘ ਹੋਣੀ ਮਹਾਨ ਸ਼ਹੀਦ ਨੇ, ਸਿੱਖ ਪੰਥ ਦੇ ਪਹਿਲੇ ਮੋਢੀ ਆ ਦਮਦਮੀ ਟਕਸਾਲ ਦੇ। ਤੇ ਇਹ ਪਤਾ ਨਹੀਂ ਇਹ ਕਿਹੜੀ ਆਪਦੀ ਜਾਇਦਾਦ ਬਣਾ ਕੇ ਬੈਠੇ ਆ। ਤਾਂ ਗੱਲ ਰਹੀ ਆ ਮੇਰੀ ਤਾਂ ਬੜੀ ਚੱਲੀ ਆ, ਜਿਹੜਾ ਵੀਰ ਲੰਗਰ ਲਾਉਂਦਾ ਹੈ ਪੱਪੂ, ਇਹਨੂੰ ਮੈਂ ਆਖਿਆ ਭਾਈ ਤੂੰ ਆ ਪਹਿਲਾਂ ਕੀ ਲਾਉਣਾ ਜਿਹੜੇ ਵਿੱਚ ਬਾਉਂਸਰ ਆ ਵਿੱਚ ਵੇਖੋ ਬੀਬੀਆਂ ਲਾਈਆਂ ਉਸੇ ਤਰ੍ਹਾਂ ਹੈ, ਨਾ ਕੋਈ ਗੱਲ ਨਾ ਕੋਈ ਬਾਤ। ਮੈਂ ਤੇ ਨਾ ਕੋਈ ਸਿੱਖ ਪਰੰਪਰਾ ਰਹੀ ਨਹੀਂ ਆ। ਹੁਣ ਰੱਬੀ ਸਤਿਗੁਰ ਨੇ ਕਾਰਜ ਸਵਾਰੇ ਤੇ ਹੁਣੇ ਪੂਰੇ ਕਰਾਂਗੇ ਜਿੰਨੇ ਸਾਥੋਂ ਹੋਏ।
ਤੁਸੀਂ ਕੀ ਸਮਝਦੇ ਜਿਹੜੇ ਲੰਗਰ 'ਚ ਬਾਉਂਸਰ ਲਾਏ ਮਨਮਤ ਆ?
ਬਿਲਕੁਲ ਜੀ ਮਨਮਤ ਆ ਜੀ, ਇਹ ਤਾਂ ਕੋਈ ਗੱਲ ਹੀ ਨਹੀਂ ਆ। ਤੁਸੀਂ ਜਾ ਕੇ ਵੇਖੋ, ਮੈਂ ਵੀਡੀਓ ਬਣਾਈਆਂ ਯਾਰ, ਇਹ ਕੋਈ ਲੰਗਰ ਪ੍ਰਥਾ ਜਿਹੜੀ ਲਾ ਲਾ ਲੈਣਾ ਨੰਗੇ ਸਿਰ ਵਿੱਚ ਬੀੜੀਆਂ ਸਿਗਰਟਾਂ ਪਈ ਪਾਈਆਂ। ਇਹ ਮੈਂ ਇਹਨਾਂ ਨੂੰ ਆਖਿਆ ਦੋ ਕਿੱਲੇ ਬਾਹਰ ਲਾ ਦਿਆ ਕਰੋ, ਇਹੋ ਜਿਹੇ ਲੰਗਰ ਲਾਉਣੇ ਆ ਤੇ ਹੈਂ। ਮੇਰੀ ਹੱਥ ਜੋੜ ਕੇ ਬੇਨਤੀ, ਪਰ ਆ ਜਿਹੜਾ ਹੁਣ ਮਸਲਾ ਬਾਪੂ ਦੀਪ ਇਹ ਬਾਪੂ ਦੀਪ ਸਿੰਘ ਹੋਣਾ ਕਰਾਤਾ ਨਾ ਸਿੱਖ ਕੌਮ ਦੇ ਸਾਹਮਣੇ ਲੈਣ ਦਾ, ਹੁਣ ਜਿੱਥੋਂ ਤੱਕ ਸਤਿਗੁਰ ਨੇ ਬਲ ਬਖਸ਼ਿਆ ਪੂਰਾ ਕਰਾਂਗੇ।
ਧੰਨਵਾਦ।
ਜੇ ਜੋੜਿਆਂ ਦੀ ਕੀ ਗੱਲ ਹੋਈ ਸੀ ਮੇਨ, ਜਦੋਂ ਕੱਲ ਜਿਹੜਾ ਵਿਵਾਦ ਛਿੜਿਆ ਇਸ ਗੱਲ ਦਾ ਵੀਡੀਓ ਦਾ?
ਭਾਜੀ, ਇੱਥੇ ਕਮੇਟੀ ਵੱਲੋਂ ਬੋਲਿਆ ਗਿਆ ਆ ਕੇ ਉਹਨਾਂ ਦੇ ਪ੍ਰਧਾਨ ਸਾਹਿਬ ਵੱਲੋਂ ਵੀ ਇੱਥੇ ਸੰਤ ਜਰਨੈਲ ਸਿੰਘ ਜੀ ਦੀ ਫੋਟੋ ਨਹੀਂ ਲੱਗ ਸਕਦੀ, ਜੇ ਤੁਸੀਂ ਸੇਵਾ ਕਰਨੀ ਤਾਂ ਉੱਦਾਂ ਕਰੋ, ਉਹਨਾਂ ਦੀ ਫੋਟੋ ਨਹੀਂ ਇੱਥੇ ਲਾ ਸਕਦੇ। ਉਹਨਾਂ ਬੋਲਿਆ ਵੀ ਇਹ ਮੇਰੀ ਨਿੱਜੀ ਇੱਥੇ ਮਾਲਕੀ ਆ, ਮੇਰੀ ਮੇਰੀ ਮਰਜ਼ੀ ਹੈ ਤੇ ਮੇਰੀ ਚੱਲੂਗੀ, ਕਿਹੜੀ ਫੋਟੋ ਲੱਗਣੀ ਕਿਹੜੀ ਨਹੀਂ। ਇੱਥੇ ਸਿਰਫ ਬਾਬਾ ਦੀਪ ਸਿੰਘ ਜੀ ਦੀ ਫੋਟੋ ਲੱਗ ਸਕਦੀ ਆ, ਸੰਤਾਂ ਤੇ ਸ਼ਹੀਦ ਸਿੰਘਾਂ ਦੀ ਫੋਟੋ ਨਹੀਂ ਲੱਗ ਸਕਦੀ। ਉਹਨਾਂ ਵੱਲੋਂ ਇੱਥੋਂ ਫੋਟੋ ਉਤਾਰੀ ਗਈ ਤੇ ਫੋਟੋ ਚੱਕ ਕੇ ਤੇ ਆਪਣੇ ਦਫ਼ਤਰ ਦਫ਼ਤਰ 'ਚ ਖੜੀ ਗਈ। ਫਿਰ ਅਸੀਂ ਚੱਕ ਕੇ ਲਾ ਤਾਂ ਲਈ, ਬਟ ਇੱਕ ਵਾਰੀ ਉਹਨਾਂ ਨੇ ਇੱਥੋਂ ਚੱਕ ਕੇ ਲੈ ਗਏ ਸੀ, ਫੋਟੋ ਲਾ ਦਿੱਤੀ ਗਈ ਸੀ ਉਹਨਾਂ ਵੱਲੋਂ, ਪ੍ਰਧਾਨ ਸਾਹਿਬ ਵੱਲੋਂ।
ਹੂੰ ਅੱਛਾ, ਜਿਹੜੀ ਜਿਹੜੀ ਗੱਲ ਉਹਨਾਂ ਵੱਲੋਂ ਕਹੀ ਜਾ ਰਹੀ ਕਿ ਅਹ, ਜਿਵੇਂ ਮਤਲਬ ਕਿ ਅਸੀਂ ਇਹਨਾਂ ਨੂੰ ਕਿਹਾ ਕਿ ਉਧਰ ਜਿਹੜਾ ਗੇਟ ਆ ਇੱਕ, ਤੇ ਉਥੋਂ ਸ਼ਿਫਟ ਕਰਕੇ ਤੁਹਾਨੂੰ ਹੋਰ ਜਗ੍ਹਾ ਦੇ ਦਿੰਨੇ ਆ, ਉਹ ਵਿੱਚ ਬੋਲਿਆ ਜਾ ਰਿਹਾ, ਉਹ ਕੀ ਮਸਲਾ ਸੀ ਉਹਦਾ?
ਉਹ ਮਸਲਾ ਇੱਦਾਂ ਸੀ ਜੀ, ਇਹ ਬੋਲਦੇ ਪਏ ਸੀ ਤੁਸੀਂ ਗੇਟ ਤੋਂ ਬਾਹਰ ਜਾ ਕੇ ਕਿਤੇ ਸੇਵਾ ਲਾ ਲਓ, ਇੱਥੇ ਨਹੀਂ ਲਾ ਸਕਦੇ।
ਹੂੰ
ਪਹਿਲਾਂ ਇਹ ਸਿੱਧਾ ਨਹੀਂ ਫੋਟੋ ਬਾਰੇ ਬੋਲੇ ਵੀ ਫੋਟੋ ਲਾਓ, ਬਟ ਬਾਅਦ ਚੋਂ ਸਿੱਧਾ ਹੀ ਮੁੱਦੇ ਤੇ ਆ ਗਏ ਸੀ ਵੀ ਬਸ ਫੋਟੋ ਨਹੀਂ ਅਸੀਂ ਲਾਉਣ ਦੇਣੀ, ਫੋਟੋ ਦਾ ਮਸਲਾ ਹੈ, ਸੇਵਾ ਦਾ ਨਹੀਂ, ਫੋਟੋ ਨਹੀਂ ਤੁਸੀਂ ਲਾ ਸਕਦੇ ਇੱਥੇ, ਉੱਦਾਂ ਸੇਵਾ ਕਰ ਲਓ, ਸੰਤਾਂ ਦੀ ਫੋਟੋ ਨਹੀਂ ਤੁਸੀਂ ਲਾ ਸਕਦੇ।
ਉਹ ਕਹਿੰਦੇ ਆ ਜੀ ਲੰਗਰ ਹਾਲ ਦੇ ਵਿੱਚ ਵੀ ਸੰਤਾਂ ਦੀ ਫੋਟੋ ਲੱਗੀ ਹੈ, ਇੱਥੇ ਹੋਰ ਵੀ ਸੰਤਾਂ ਦੀਆਂ ਫੋਟੋਆਂ ਵੇਖ ਰਹੀਆਂ ਨੇ, ਅਸੀਂ ਕਿਸੇ ਨੂੰ ਵੀ ਨਹੀਂ ਰੋਕਿਆ ਹੋਇਆ ਤੇ ਸਿਰਫ ਇਹਨਾਂ ਵੱਲੋਂ ਇੱਕ ਵਿਵਾਦ ਪੈਦਾ ਕੀਤਾ ਜਾ ਰਿਹਾ।
ਨਹੀਂ ਨਹੀਂ, ਲੰਗਰ ਲੰਗਰ ਹਾਲ 'ਚ ਸੰਤਾਂ ਦੀ ਫੋਟੋ ਲੱਗੀ ਹੋਈ ਸੀ, ਉਸ ਨੂੰ ਇਹਨਾਂ ਕਵਰ ਤੱਕ ਕਰ ਦਿੱਤਾ ਗਿਆ ਤੇ ਅਕਬਰ ਬਾਦਸ਼ਾਹ ਦੀ ਲੰਗਰ ਛਕਦੇ ਹੋਏ ਦੀ ਫੋਟੋ ਲਾ ਦਿੱਤੀ ਗਈ ਹੈ। ਉਹ ਹੁਣ ਸੰਗਤ ਦਾ ਰੋਸ ਵੇਖ ਕੇ ਫੇਰ ਉਤਾਰ ਦਿੱਤੀ ਗਈ ਹੈ ਤੇ ਸੰਤਾਂ ਦੀ ਲਾ ਦਿੱਤੀ ਗਈ ਹੈ। ਤੇ ਇਹ ਪ੍ਰਧਾਨ ਸਾਹਿਬ ਵੱਲੋਂ ਇੱਕ ਦੋ ਵੀਡੀਓ ਹੋਰ ਵੀ ਆ ਰਹੀਆਂ ਨੇ, ਉਹ ਕੈਪਰੀ ਪਾ ਕੇ ਵੀ ਲੰਗਰ ਹਾਲ 'ਚ ਘੁੰਮਦੇ ਪਏ ਨੇ।
ਉਹਨਾਂ ਵੱਲੋਂ ਇਹ ਉਹਨਾਂ ਇਹ ਵੀ ਕਿਹਾ ਹੈ ਵੀ ਮੈਂ ਅਜਿਹੇ ਕੋਈ ਵੀ ਗੱਲ ਨਹੀਂ ਕਹੀ ਜਿਹਦੇ ਨਾਲ ਸੰਗਤ ਨੂੰ ਠੇਸ ਪਹੁੰਚੇ। ਜੇ ਫਿਰ ਵੀ ਮੇਰੀ ਕਿਸੇ ਗੱਲ ਨਾਲ ਜਾਂ ਸੰਤ ਮਹਾਂਪੁਰਸ਼ ਦੀ ਜਿਹੜੀ ਆ ਫੋਟੋ ਉਤਾਰਨ ਨੂੰ ਲੈ ਕੇ ਜੇ ਕੋਈ ਟਿੱਪਣੀ ਕੀਤੀ ਜਾ ਰਹੀ ਹੈ ਤਾਂ ਮੈਂ ਮਾਫੀ ਜਿਹੜਾ ਚਾਹੁੰਦਾ ਹਾਂ ਉਹਨਾਂ ਤੋਂ।
ਨਹੀਂ ਨਹੀਂ, ਦੇਖੋ ਇਹ ਤੇ ਉਹਨਾਂ ਦੀ ਸਾਫ਼ ਵੀਡੀਓ ਆਈ ਹੋਈ ਆ, ਸਾਰੇ ਕੋਲ ਵੀਡੀਓ ਪਹੁੰਚੀ ਹੋਈ ਆ ਵੀ ਉਹ 'ਚ ਸਾਫ਼ ਬੋਲਦੇ ਪਏ ਨੇ ਕਿ ਮੈਂ ਇੱਥੇ ਸੰਤਾਂ ਦੀ ਫੋਟੋ ਬਿਲਕੁਲ ਨਹੀਂ ਲੱਗਣ ਦੇਵਾਂਗਾ, ਜੇ ਲੱਗੇਗੀ ਤੇ ਮੈਂ ਲਾਵਾਂਗਾ। ਉਹ ਫੋਟੋ ਉਹ ਵੀਡੀਓ 'ਚ ਸਾਫ਼ ਦਿਸਦਾ ਵੀ ਪਿਆ ਹੈ, ਉਹ ਫੋਟੋ ਧੂ ਕੇ ਉਤਾਰਦੇ ਵੀ ਪਏ ਆ ਇੱਥੋਂ ਮੁੰਡਿਆਂ ਦੇ ਹੱਥੋਂ ਖੋਹ ਕੇ ਨਾ ਸਿੰਘਾਂ ਦੇ, ਉਹਨਾਂ ਫੋਟੋ ਉਤਾਰੀ ਵੀ ਆ ਤੇ ਨਾਲ ਉਹਨਾਂ ਦੇ ਬਾਉਂਸਰ ਵੀ ਰੱਖੇ ਹੋਏ ਨੇ ਗੁਰਦੁਆਰੇ 'ਚ।
ਇੱਕ ਵੀਰ ਜੀ ਜਿਹੜੀ
ਉਹਨਾਂ ਧੱਕੇ ਮਾਰੇ ਤੇ ਸਾਡਾ ਤੰਬੂ ਪੱਟ ਦਿੱਤਾ ਗਿਆ ਤੇ ਉਹਨਾਂ ਮੁੰਡਿਆਂ ਨੇ ਬਾਉਂਸਰਾਂ ਵੱਲੋਂ ਉਹਨਾਂ ਦਾ ਮੂੰਹ ਤਮਾਕੂ ਨਾਲ ਭਰਿਆ ਹੋਇਆ ਗਿਆ, ਕਲਿੱਪਾਂ ਲਾਈਆਂ ਹੋਈਆਂ ਨੇ, ਉਹਨਾਂ ਨੂੰ ਕੁਝ ਨਹੀਂ ਪਤਾ।
ਇੱਕ ਜਿਹੜੀ ਵੀਰ ਜੀ ਵੀਡੀਓ ਬਣਾਈ ਗਈ ਆ, ਉਹਨੂੰ ਛੋਟੇ ਛੋਟੇ ਟੁਕੜਿਆਂ 'ਚ ਕਰਕੇ ਪਾਇਆ ਗਿਆ, ਉਹ ਪ੍ਰੋਪਰ ਵੀਡੀਓ ਵੀ ਅ, ਮਿਲ ਸਕਦੀ ਹੈ ਜਿਹੜੀ ਹੈਗੀ ਆ?
ਹਾਂਜੀ, ਪ੍ਰੋਪਰ ਵੀਡੀਓ ਹੈਗੀ ਆਪਣੇ ਕੋਲ, ਗਾੜੀ ਪੇਜਾਂ ਵਾਲਿਆਂ ਨੇ ਟੁਕੜਿਆਂ 'ਚ ਕਰ ਦਿੱਤੀ, ਆਪਣੇ ਕੋਲੇ ਪ੍ਰੋਪਰ ਵੀਡੀਓ।
ਕਿੰਨੇ ਚਿਰ ਦੀ ਬਣੀ ਹੈਗੀ ਉਹ ਵੀਡੀਓ?
ਦੇਖੋ, ਵੱਖਰੀਆਂ ਵੱਖਰੀਆਂ ਕਲਿੱਪਾਂ, ਇੱਕ ਜਿਹੜੀ ਮੇਨ ਜਿਹ 'ਚੋਂ ਬੋਲਦਾ ਪਿਆ ਵਾ ਵੀ ਇੱਥੇ ਨਹੀਂ ਲੱਗਣ ਦਿੱਤੀ ਜਾਊ ਸੰਤਾਂ ਦੀ ਫੋਟੋ, ਉਹ ਤਿੰਨ ਮਿੰਟ ਕੁਝ ਉੱਨੀ ਸੈਕਿੰਡ ਤੇ ਜੀ। ਬਾਕੀ ਪਹਿਲਾਂ ਪੁਲਿਸ ਵਾਲੇ ਵੀ ਆਏ ਹੋਏ ਸੀ, ਉਹ ਵੱਖਰੀ ਵੀਡੀਓ ਹੈ ਕੁਝ ਤੀਹ ਸੈਕਿੰਡ ਦੀ, ਉਹ ਗੱਲ 'ਚ ਨਹੀਂ ਆਏ, ਉਹ ਚਲੇ ਗਏ।
ਜਦੋਂ ਪਹਿਲਾਂ ਕਮੇਟੀ ਵਾਲੇ ਤੁਹਾਡੇ ਕੋਲ ਆਉਂਦੇ ਆ, ਸਭ ਤੋਂ ਪਹਿਲਾਂ ਆਣ ਕੇ ਕੀ ਗੱਲ ਹੁੰਦੀ ਆ?
ਪਹਿਲਾਂ ਉਹ ਬੋਲਦੇ ਸੀ ਵੀ ਇੱਥੇ ਆ ਸੇਵਾ ਲਾਉਣ ਲਈ ਪਰਮਿਸ਼ਨ ਲੈਣੀ ਪੈਂਦੀ ਹੈ, ਤੇ ਬਟ ਇਦਾਂ ਦਾ ਇੱਥੇ ਕੁਝ ਨਹੀਂ ਹੁੰਦਾ। ਅਸੀਂ ਪਿਛਲੇ ਸਾਲ ਸੇਵਾ ਨਹੀਂ ਲਾਈ, ਉਸ ਤੋਂ ਪਹਿਲਾਂ ਤਿੰਨ ਚਾਰ ਸਾਲ ਲਾਈ ਤੇ ਕੋਈ ਪਰਮਿਸ਼ਨ ਨਹੀਂ ਹੁੰਦੀ, ਜਿੱਥੇ ਮਰਜ਼ੀ ਲਾ ਦਈਦੀ ਹੈ ਸੇਵਾ।
ਤੁਸੀਂ ਤੁਸੀਂ ਕਿ
ਤੇ ਪਹਿਲਾਂ ਇਹ ਕਹਿੰਦੇ ਪਏ ਪਰਮਿਸ਼ਨ ਲੈਣੀ ਪੈਂਦੀ ਹੈ, ਤੇ ਇਹ ਮੁੱਦੇ ਤੇ ਆ ਗਏ ਮੇਨ ਵੀ ਇੱਥੇ ਸੰਤਾਂ ਦੀ ਫੋਟੋ ਨਹੀਂ ਤੁਸੀਂ ਲਾ ਸਕਦੇ, ਪਰਮਿਸ਼ਨ ਦੀ ਕੋਈ ਗੱਲ ਨਹੀਂ। ਵੀ
ਉਸ ਤੋਂ ਬਾਅਦ ਤੁਹਾਡਾ ਜਿਹੜਾ ਵਿਵਾਦ ਤੋਂ ਬਾਅਦ ਜਿਹੜਾ ਤੁਹਾਡੀ ਸੇਵਾ ਕਰਦਾ ਤੁਹਾਨੂੰ ਮੌਕਾ ਫਿਰ ਦੁਬਾਰਾ ਦਿੱਤਾ, ਆਪੇ ਹੀ ਦਿੱਤਾ ਕਿ ਕਿਸੇ ਨੇ ਕਿਹਾ ਤੁਹਾਨੂੰ ਵੀ ਲਾ ਲਓ ਫਿਰ ਤੋਂ?
ਨਹੀਂ, ਅਸੀਂ ਖੁਦ ਹੀ ਫਿਰ ਲਾ ਲਈ। ਫਿਰ ਜਦੋਂ ਉਹਨਾਂ ਦੀ ਵੀਡੀਓ ਬਣ ਗਈ ਤੇ ਉਹ ਕਮੇਟੀ ਵਾਲੇ ਸਾਰੇ ਭੱਜ ਕੇ, ਮੁੜ ਕੇ ਨਹੀਂ ਇੱਥੇ ਉਹ ਕੋਈ ਆਇਆ।
ਅੱਛਾ, ਤੇ ਹੁਣ ਤੁਸੀਂ ਕੀ ਮੰਗ ਕਰਦੇ ਜੀ ਇਸ ਟਾਈਮ?
ਅਸੀਂ ਇਹੀ ਮੰਗ ਕਰਦੇ ਹਾਂ ਵੀ ਇਹਨਾਂ ਤੇ ਪਰਚਾ ਕਰਾਇਆ ਜਾਣਾ ਚਾਹੀਦਾ ਹੈ ਕਮੇਟੀ ਤੇ ਇਹ ਚੀਜ਼ ਦਾ, ਸੰਤਾਂ ਦੀ ਫੋਟੋ ਉਤਾਰਨ ਦਾ।
ਠੀਕ ਹੈ।
ਬਾਕੀ ਜਥੇਬੰਦੀਆਂ ਆਈਆਂ ਹੋਈਆਂ ਨੇ, ਉਹ ਜੋ ਫੈਸਲਾ ਕਰਨਗੇ ਉਹੀ ਕਰਨ।
ਕਿਹੜੀ ਕਿਹੜੀ ਜਥੇਬੰਦੀ ਤੁਹਾਡੇ ਹੱਕ ਜਾਣ ਕੇ ਖਲੋਤੀ ਹੈ?
ਹਾਲੇ ਤਾਂ ਇੱਥੇ ਸਿਮਰਨਜੀਤ ਮਾਨ ਦੀ ਆਈ ਹੋਈ ਆ ਜਥੇਬੰਦੀ, ਉਹਨਾਂ ਦੇ ਪਾਰਟੀ ਤੇ ਆਏ ਹੋਏ ਆ ਜਨਰਲ ਸਕੱਤਰ, ਤੇ ਬਾਕੀ ਹਲੇ ਦੇਖਦੇ।
ਭਾਈ ਸਤਿਕਾਰ ਕਮੇਟੀ ਦੇ ਆਗੂ ਵੀ ਪਹੁੰਚੇ ਜੀ।
ਹਾਂਜੀ ਹਾਂਜੀ।
ਜਿਹੜੇ ਮੈਨੇਜਰ ਸਾਹਿਬ ਆਪਡੇ ਕਰਨ ਉਧਰ ਘੁਮਾ ਫੋਨ ਆ, ਮੈਨੇਜਰ ਆਪਡੇ ਕਰਨ।
ਆ ਮੈਨੇਜਰ ਸਾਹਿਬ ਦੀ ਬਣਾਓ।
ਸੰਤਾਂ ਦੇ ਫੋਟੋ।
ਤਸਵੀਰ ਫੜਿਓ ਸੰਤਾਂ ਦੀ, ਸੰਤਾਂ ਦੀ ਤਸਵੀਰ ਫੜੋ।
ਨਹੀਂ ਵੀਰ,
ਫੋਨ ਨਹੀਂ ਖੋ ਸਕਦਾ ਭਰਾ, ਫੋਨ ਨਹੀਂ ਖੋ ਸਕਦਾ
ਆਪਾਂ ਆਪਾਂ ਆਪਣੀ ਸੈਲਫ ਡਿਫੈਂਸ ਲਈ ਬਣਾਈ, ਆਪਾਂ ਕੋਈ ਗਲਤ ਨਹੀਂ ਬਣਾਉਂਦੇ। ਨਹੀਂ ਵੀਰ, ਸਾਡੇ ਨਾਲ ਗਲਤ ਹੁੰਦੇ ਆ।
ਸਾਡੇ ਨਾਲ ਗਲਤ ਔਰ ਧੱਕਾ ਹੋਣ ਡਿਆ।
ਵਾਹਿਗੁਰੂ ਜੀ ਕੀ ਫਤਿਹ। ਆ ਸੰਤਾਂ
ਆ ਬਾਬਾ ਦੀਪ ਸਿੰਘ ਦੇ ਜਨਮ ਸਥਾਨ ਪਹੂਵਿੰਡ ਸਾਹਿਬ।